ਸਾਡੇ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਨੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੈਨਸ਼ਨ ਦੀ ਅਪਡੇਟ ਦਿਆਂਗੇ ਤੇ ਇੱਕ ਬਜ਼ੁਰਗਾਂ ਲਈ ਜੋ ਅਪਡੇਟ ਹੈਗੀ ਆ, ਉਹ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਦੇ ਨਾਲ ਜੁੜੇ ਰਹਿਣਾ। ਸਭ ਤੋਂ ਪਹਿਲਾਂ ਜੇਕਰ ਪੈਨਸ਼ਨਾਂ ਦੀ ਗੱਲ ਕਰ ਲਈਏ ਤੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਿਹੜੀਆਂ ਨੇ ਜਾਰੀ ਹੋ ਚੁੱਕੀਆਂ ਨੇ। ਕੁਛ ਦੋ ਤਿੰਨ ਜ਼ਿਲ੍ਹੇ ਰਹਿੰਦੇ ਆ, ਜਿਨ੍ਹਾਂ ਦੇ ਵਿੱਚ ਸੰਗਰੂਰ ਜ਼ਿਲ੍ਹਾ ਅਤੇ ਇੱਕ ਦੋ ਜ਼ਿਲ੍ਹੇ ਹੋਰ ਰਹਿੰਦੇ ਆ ਜਿੱਥੇ ਪੈਨਸ਼ਨਾਂ ਜਾਰੀ ਨਹੀਂ ਹੋਈਆਂ ਸੀ, ਕਿਉਂਕਿ ਵੀਕਐਂਡ ਆ ਗਿਆ, ਸ਼ਨੀਵਾਰ ਐਤਵਾਰ ਦਾ ਦਿਨ ਆ ਗਿਆ ਸੀ। ਅੱਜ ਹੈ ਜੀ ਸੋਮਵਾਰ ਦਾ ਦਿਨ, ਜਦੋਂ ਅਸੀਂ ਇਹ ਵੀਡੀਓ ਰਿਕਾਰਡ ਕਰ ਰਹੇ ਹਾਂ ਤੇ ਲਗਭਗ ਹੁਣ 8 ਵਜਣ ਜਾ ਰਹੇ ਆ ਤੇ ਦਿਨ ਸੋਮਵਾਰ, ਤਰੀਕ 15 ਸਤੰਬਰ 2025। ਹੁਣ ਤੱਕ ਦੀ ਸਾਨੂੰ ਜੋ ਅਪਡੇਟ ਹੈਗੀ ਆ, ਜਿਹੜੇ ਨਵੇਂ ਜ਼ਿਲ੍ਹੇ ਰਹਿੰਦੇ ਆ ਦੋ ਤਿੰਨ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਹਾਲੇ ਤੱਕ ਪੈਨਸ਼ਨ ਜਾਰੀ ਨਹੀਂ ਹੋਈ ਆ। ਮਤਲਬ ਕਿ ਕੱਲ੍ਹ ਐਤਵਾਰ ਦੇ ਦਿਨ ਤੋਂ ਲੈ ਕੇ ਹੁਣ ਤੱਕ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਨਹੀਂ ਆਈ ਹੈ। ਨਵੇਂ ਜ਼ਿਲ੍ਹੇ ਦੇ ਵਿੱਚ ਜਿੱਥੇ ਜਾਰੀ ਹੋ ਚੁੱਕਿਆ, ਉੱਥੇ ਤੁਹਾਨੂੰ ਦੱਸ ਚੁੱਕੇ ਹਾਂ। ਅਤੇ ਅੱਜ ਹੈਗਾ ਜੀ ਸੋਮਵਾਰ ਦਾ ਦਿਨ, ਅੱਜ ਵਰਕਿੰਗ ਡੇ ਹੈ, ਦਫ਼ਤਰ ਖੁੱਲ੍ਹੇ ਨੇ, ਬੈਂਕ ਖੁੱਲ੍ਹੇ ਨੇ। ਸੋ ਅੱਜ ਪੈਨਸ਼ਨਾਂ ਜਾਰੀ ਹੋ ਜਾਣਗੀਆਂ। ਜਿਹੜੇ ਦੋ ਤਿੰਨ ਜ਼ਿਲ੍ਹੇ ਰਹਿੰਦੇ ਨੇ, ਉੱਥੇ ਵੀ ਅੱਜ ਪੈਨਸ਼ਨਾਂ ਜਿਹੜੀਆਂ ਨੇ ਪੈ ਜਾਣਗੀਆਂ। ਸੋ ਫਿਲਹਾਲ ਅੱਜ ਜਦੋਂ ਪੈਨਸ਼ਨਾਂ ਜਾਰੀ ਹੁੰਦੀਆਂ ਨੇ, ਉਹਦੀ ਅਪਡੇਟ ਅਸੀਂ ਤੁਹਾਨੂੰ ਲਿਖਤੀ ਤੌਰ 'ਤੇ ਸਾਂਝੀ ਕਰ ਦਾਂਗੇ। ਜਿਹੜੇ ਜ਼ਿਲ੍ਹੇ ਦੇ ਵਿੱਚ ਸਾਨੂੰ ਅਪਡੇਟ ਮਿਲੇਗੀ, ਉਹ ਉਸੇ ਵੇਲੇ ਤੁਹਾਨੂੰ ਲਾਈਵ ਆ ਕੇ ਜਿਹੜੀ ਹੈ ਅਪਡੇਟ ਦੇ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਜੀ ਇੱਕ ਅਪਡੇਟ ਜ਼ਰੂਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ। 16 ਸਤੰਬਰ ਨੂੰ, ਯਾਨੀ ਕਿ ਕੱਲ੍ਹ, ਅੱਜ ਹੈ 15 ਸਤੰਬਰ, ਅਤੇ ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਬਠਿੰਡਾ ਇਕਾਈ ਵੱਲੋਂ ਜਿਹੜੀ ਇਹ ਕੈਂਪ ਇੱਕ ਆਯੋਜਿਤ ਕੀਤਾ ਜਾ ਰਿਹਾ। ਸਾਰੇ ਦਿਵਿਆਂਗ ਭੈਣ ਭਰਾਵਾਂ ਨੂੰ, ਬਜ਼ੁਰਗਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਮਿਤੀ 16 ਸਤੰਬਰ 2025 ਦਿਨ ਮੰਗਲਵਾਰ ਨੂੰ ਸਿਵਲ ਹਸਪਤਾਲ ਬਠਿੰਡਾ ਵਿਖੇ ਟਰਾਈਸਾਈਕਲ, ਪੌੜੀਆਂ, ਬੈਟਰੀ ਵਾਲਾ ਟਰਾਈਸਾਈਕਲ, ਖੁੰਡੀਆਂ, ਕੰਨਾਂ ਵਾਲੀਆਂ ਮਸ਼ੀਨਾਂ, ਬਜ਼ੁਰਗਾਂ ਲਈ ਵੀਲ ਚੇਅਰ ਅਤੇ ਹੋਰ ਕੁਝ ਬਹੁਤ ਸਾਰਾ ਸਮਾਨ ਦਾ ਕੈਂਪ ਲੱਗ ਰਿਹਾ ਅਤੇ ਸਾਰੇ ਭੈਣਾਂ ਭਰਾਵਾਂ ਨੂੰ ਇਹ ਕੈਂਪ ਦਾ ਲਾਭ ਉਠਾਉਣਾ ਚਾਹੀਦਾ। ਸੋ ਅਸੀਂ ਵੀ ਕਹਾਂਗੇ, ਬਠਿੰਡੇ ਤੋਂ ਜਿਹੜੇ ਸਾਡੇ ਸਰੋਤੇ ਸਾਨੂੰ ਦੇਖਦੇ ਨੇ, ਜਿਹੜੇ ਸਾਡੇ ਬਜ਼ੁਰਗ ਸਾਨੂੰ ਦੇਖਦੇ ਨੇ, ਜਿਹੜੀਆਂ ਭੈਣਾਂ ਦੇਖਦੀਆਂ ਨੇ ਸਾਨੂੰ, ਹੈਂਡੀਕੈਪ ਨੇ ਭੈਣਾਂ ਜਾਂ ਫਿਰ ਜਿਹੜੀਆਂ ਹੋਰ ਭੈਣਾਂ ਨੇ, ਸਾਡੀਆਂ ਵਿਧਵਾ ਭੈਣਾਂ ਨੇ ਜਿਹਨਾਂ ਦੀਆਂ ਪੈਨਸ਼ਨਾਂ ਲੱਗੀਆਂ ਨੇ, ਉਹਨਾਂ ਦੇ ਬੱਚਿਆਂ ਦੇ ਵਿੱਚ ਕੋਈ ਨੁਕਸ ਨੇ, ਜਾਂ ਫਿਰ ਜਿਹੜੇ ਸਾਡੇ ਦਿਵਿਆਂਗ ਭੈਣ ਭਰਾ ਨੇ, ਉਹ ਇਸ ਕੈਂਪ ਦਾ ਲਾਭ ਜ਼ਰੂਰ ਚੱਕਣ। ਜੇ ਤੁਹਾਨੂੰ ਕੋਈ ਵੀ ਸਮਾਨ ਚਾਹੀਦਾ ਹੈ ਤਾਂ ਤੁਸੀਂ ਜਾ ਕੇ ਆਪਣਾ ਰਜਿਸਟ੍ਰੇਸ਼ਨ ਇਹਦੇ ਵਿੱਚ ਕਰਵਾ ਸਕਦੇ ਆ ਕੈਂਪ ਦੇ ਵਿੱਚ, ਅਤੇ ਤੁਹਾਨੂੰ ਜੋ ਵੀ ਸਮਾਨ ਹੈ ਉਹ ਤੁਹਾਡਾ ਵੰਡਿਆ ਜਾਵੇਗਾ ਅਗਲੇ ਕੈਂਪ ਦੇ ਵਿੱਚ। ਸੋ ਸਿਵਲ ਹਸਪਤਾਲ ਬਠਿੰਡੇ ਦੇ ਵਿੱਚ ਇਹ ਕੈਂਪ ਲੱਗਣ ਜਾ ਰਿਹਾ ਲਿਮਕੋ ਦਫ਼ਤਰ ਦੇ ਵਿੱਚ, ਅਤੇ ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਦੀ ਸਹਾਇਤਾ ਨਾਲ ਕੈਂਪ ਲਾਇਆ ਜਾ ਰਿਹਾ। ਪਾਲਾ ਸਿੰਘ ਰਾਮਨਗਰ, ਜੋ ਕਿ ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਬਠਿੰਡਾ ਇਕਾਈ ਦੇ ਪ੍ਰਧਾਨ ਨੇ, ਤੁਸੀਂ ਉਹਨਾਂ ਨਾਲ ਵੀ ਸੰਪਰਕ ਕਰ ਸਕਦੇ ਆ। ਅਤੇ ਇਹ ਕੈਂਪ ਲੱਗਣਾ ਜੀ 16 ਸਤੰਬਰ ਨੂੰ, ਯਾਨੀ ਕਿ ਕੱਲ੍ਹ ਨੂੰ। ਤਾਂ ਬਠਿੰਡੇ ਦੇ ਜਿਹੜੇ ਸਾਡੇ ਸਰੋਤੇ ਸਾਨੂੰ ਸੁਣਦੇ ਨੇ, ਦੇਖਦੇ ਨੇ, ਉਹ ਇਸ ਕੈਂਪ ਦਾ ਲਾਭ ਜ਼ਰੂਰ ਚੱਕਣ। ਜੇਕਰ ਕੋਈ ਤੁਹਾਨੂੰ ਸਹਾਇਤਾ ਚਾਹੀਦੀ ਹੈ, ਹੈਲਪ ਚਾਹੀਦੀ ਹੈ, ਸਾਨੂੰ ਵੀ ਤੁਸੀਂ ਕਮੈਂਟ ਦੇ ਵਿੱਚ ਦੱਸ ਸਕਦੇ ਆ, ਤੁਹਾਡੀ ਅਸੀਂ ਜਿਹੜੀ ਬਣਦੀ ਸਹਾਇਤਾ ਕਰਾਂਗੇ।
ਪੈਨਸ਼ਨ 'ਤੇ ਦੁਬਾਰਾ ਆਉਂਦੇ ਹਾਂ ਜੀ। ਪੈਨਸ਼ਨ ਅੱਜ ਜਾਰੀ ਹੋਣ ਦੀ ਉਮੀਦ ਹੈਗੀ ਆ ਅਤੇ ਅੱਜ ਜਾਰੀ ਹੋਣਗੀਆਂ ਪੈਨਸ਼ਨਾਂ। ਜਦੋਂ ਅਪਡੇਟ ਆਉਂਦੀ ਹੈ, ਤੁਹਾਨੂੰ ਉਸ ਵੇਲੇ ਅਸੀਂ ਸਾਂਝੀ ਕਰਾਂਗੇ ਤੁਹਾਡੇ ਨਾਲ। 1500 ਰੁਪਈਆ ਪਹਿਲਾਂ ਵੀ ਜਾਰੀ ਹੋਇਆ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਤੇ 1500 ਪੈਨਸ਼ਨ ਜਿਹੜੀ ਹੈ ਜਾਰੀ ਹੋਏਗੀ। 3000 ਪੈਨਸ਼ਨ ਸਿਰਫ ਸ੍ਰੀ ਤਰਨਤਾਰਨ ਸਾਹਿਬ ਜ਼ਿਲ੍ਹੇ ਦੇ ਵਿੱਚ ਆਈ ਹੈ, ਉੱਥੇ ਵੀ ਹਾਲੇ ਆਈ ਨਹੀਂ ਹੈ ਸਤੰਬਰ ਮਹੀਨੇ ਦੀ, ਹੁਣ ਆ ਜਾਏਗੀ। ਅਤੇ 1500 ਰੁਪਈਆ ਪਹਿਲਾਂ ਜਾਰੀ ਹੋ ਚੁੱਕਿਆ ਅਗਸਤ ਮਹੀਨੇ ਦਾ। ਸੋ ਪੈਨਸ਼ਨ ਹਾਲੇ ਵਧੀ ਨਹੀਂ ਹੈ ਜੀ, ਜਦੋਂ ਵਧੇਗੀ ਅਸੀਂ ਬੈਠੇ ਹਾਂ, ਤੁਹਾਨੂੰ ਅਪਡੇਟ ਦਿਆਂਗੇ। ਧੰਨਵਾਦ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।